ਐਂਟਰੀ ਗੇਟ ਸਾਰਾ ਹੀ ਹਨਾ। ਰਸ਼ ਵਧੀ ਜਾਂਦਾ, ਹੌਲੀ ਹੌਲੀ ਵਧੀ ਜਾਂਦਾ ਜਿੰਨਾ ਵੀ ਦੂਜਾ। ਇੱਧਰ ਰੇਹੜੀਆਂ ਰੂੜੀਆਂ ਲੱਗੀਆਂ ਸਾਰੀਆਂ ਹੀ ਹਨਾ। ਕਲਾਕਾਰ ਵੀ ਹੌਲੀ ਹੌਲੀ ਆ ਜਾਂਦੇ, ਪ੍ਰਿਆ ਬੰਗੇ ਨੇ ਵੀ ਆਉਣਾ, ਠੀਕ ਹੈ ਜੀ। ਤੇ ਰਸ਼ ਵਧੀ ਜਾਂਦਾ ਹੌਲੀ ਹੌਲੀ ਜ਼ਿਆਦਾ, ਠੀਕ ਹੈ ਜੀ, ਸਮੇਂ ਦੇ ਹਿਸਾਬ ਨਾਲ। ਦੇਖੋ, ਬਾਕੀ ਫੋਟੋਆਂ ਫੋਟੋਆਂ ਵੀ ਵਿਕਦੀਆਂ, ਠੀਕ ਹੈ ਜੀ। ਦੁਕਾਨਾਂ ਲੱਗੀਆਂ ਆ ਸਾਰੀਆਂ। ਇਹ ਆਪਾਂ ਬਲੌਗ ਪਾਤਾ ਜਿੰਨੀਆਂ ਵੀ ਦੁਕਾਨਾਂ ਲੱਗੀਆਂ ਸਾਰੀਆਂ ਦਾ, ਠੀਕ ਹੈ ਜੀ। ਆਹ ਪੰਡਾਲ ਲੱਗਾ ਸਾਰਾ ਸਾਰਾ ਹੀ। ਇਹ ਪੰਡਾਲ ਲੱਗਾ ਵੀਰੋ ਸਾਰਾ। ਇਹ ਪੰਡਾਲ ਲੱਗਾ ਸਾਰਾ ਹੀ। ਉਹ ਬੈਠ ਬੁੜੀਆਂ ਠੀਕ ਆ।
ਧੰਨਵਾਦ।
ਇਹਦੇ ਨਾਲ ਹੀ ਇੰਨਾ ਕੁ ਸਮਾਂ ਮਿਲਿਆ ਹੈ।
ਹੈਲੋ, ਹੈਲੋ।
ਐਡੀ ਗੱਲ ਨਹੀਂ ਕੋਈ।
ਹੈਲੋ।
ਗੀਤ ਪੂਰਾ।
ਸਾਡੇ ਦਰਮਿਆਨ ਪੰਜਾਬ ਦੇ ਪ੍ਰਧਾਨ।
ਉਸ ਤੋਂ ਬਾਅਦ ਅਗਲੀ ਗੱਲ। ਗੀਤ ਬੰਦ ਹੋ ਗਿਆ, ਅਗਲੀ ਗੱਲ ਫਿਰ।
ਪਹੁੰਚਣ ਵਾਲਿਆਂ ਮੈਂ ਸਭ
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। देश की नेता कैसी हो?
मायावती जैसी हो।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਸੰਘਰਸ਼ ਕਰੋ।
हम तुम्हारे साथ हैं।
ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਸੰਘਰਸ਼ ਕਰੋ।
हम तुम्हारे साथ हैं।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
तख्त बदल दो, ताज बदल दो।
ਬੇਈਮਾਨਾਂ ਦਾ ਰਾਜ ਬਦਲ ਦਿਓ।
वोट हमारा, राज तुम्हारा।
नहीं चलेगा, नहीं चलेगा।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
देश की नेता कैसी हो?
मायावती जैसी हो।
देश की नेता कैसी हो?
मायावती जैसी हो।
तख्त बदल दो, ताज बदल दो।
ਬੇਈਮਾਨਾਂ ਦਾ ਰਾਜ ਬਦਲ ਦਿਓ।
तख्त बदल दो, ताज बदल दो।
ਬੇਈਮਾਨਾਂ ਦਾ ਰਾਜ ਬਦਲ ਦਿਓ।
वोट हमारा, राज तुम्हारा।
नहीं चलेगा, नहीं चलेगा।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਸੰਘਰਸ਼ ਕਰੋ।
हम तुम्हारे साथ हैं।
ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਸੰਘਰਸ਼ ਕਰੋ।
हम तुम्हारे साथ हैं।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
देश की नेता कैसी हो?
मायावती जैसी हो।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਤਖਤ ਬਦਲ ਦੋ, ਤਾਜ ਬਦਲ ਦੋ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਤਖਤ ਬਦਲ ਦੋ, ਤਾਜ ਬਦਲ ਦੋ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
देश की नेता कैसी हो?
मायावती जैसी हो।
देश की नेता कैसी हो?
मायावती जैसी हो।
मान्यवर साहब कांशी राम जी अमर रहे।
अमर रहे, अमर रहे।
मान्यवर साहब कांशी राम जी अमर रहे।
अमर रहे, अमर रहे।
मान्यवर साहब कांशी राम जी अमर रहे।
अमर रहे, अमर रहे।
बहन कुमारी मायावती जी जिंदाबाद।
जिंदाबाद, जिंदाबाद।
बहुजन समाज पार्टी जिंदाबाद।
जिंदाबाद, जिंदाबाद।
तख्त बदल दो, ताज बदल दो।
ਬੇਈਮਾਨਾਂ ਦਾ ਰਾਜ ਬਦਲ ਦਿਓ।
तख्त बदल दो, ताज बदल दो।
ਬੇਈਮਾਨਾਂ ਦਾ ਰਾਜ ਬਦਲ ਦਿਓ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਐਡਵੋਕੇਟ ਬਲਵਿੰਦਰ।
ਧੰਨਵਾਦ ਜੀ। ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ।
ਦੇਖਿਓ ਭਾਈ।
ਅੱਜ ਸਾਰੇ ਹੀ ਅੰਮ੍ਰਿਤਸਰ, ਪੂਰੇ ਪੰਜਾਬ ਤੋਂ ਜਿੰਨੇ ਵੀ ਸਾਥੀ ਆਏ, ਸਾਰਿਆਂ ਦਾ, ਮੰਗਲ ਪ੍ਰਧਾਨ ਜੀ, ਕਿਉਂਕਿ ਸਾਰਿਆਂ ਦੀ ਹਾਜ਼ਰੀ ਆਪਾਂ ਪਾਰਟੀ ਵੱਲੋਂ ਲਗਾ ਚੁੱਕੇ ਹਾਂ ਤੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਸਾਡੇ ਵਿਚਕਾਰ ਪਹੁੰਚ ਚੁੱਕੇ ਆ ਔਰ ਉਹਨਾਂ ਨਾਲ ਸੂਬੇ ਦੇ ਕੋਆਰਡੀਨੇਟਰ ਡਾਕਟਰ ਨਛੱਤਰਪਾਲ ਜੀ, ਸਰਦਾਰ ਅਜੀਤ ਸਿੰਘ ਭੈਣੀ ਜੀ ਸੂਬਾ ਕੋਆਰਡੀਨੇਟਰ, ਸਰਦਾਰ ਕੁਲਦੀਪ ਸਿੰਘ ਸਰਦੂਲਗੜ੍ਹ ਸਾਹਿਬ, ਸਰਦਾਰ ਤੀਰਥ ਸਿੰਘ ਰਾਜਪੁਰਾ ਜੀ, ਸਾਰੀ ਸਟੇਟ ਦੀ ਸੀਨੀਅਰ ਲੀਡਰਸ਼ਿਪ, ਉਹਨਾਂ ਨੂੰ ਬੇਨਤੀ ਆ, ਸਾਹਿਬ ਦੇ ਭੈਣ ਜੀ, ਉਹ ਵੀ ਸਾਡੇ ਵਿਚਕਾਰ ਪਹੁੰਚੇ ਆ। ਸੰਤ ਰਾਮ ਮੱਲੀਆਂ ਜੀ ਸਟੇਟ ਜਨਰਲ ਸੈਕਟਰੀ, ਬਲਦੇਵ ਸਿੰਘ ਮਹਿਰਾ ਜੀ ਸੂਬਾ ਪ੍ਰਧਾਨ, ਉਹਨਾਂ ਨੂੰ ਬੇਨਤੀ ਆ ਵੀ ਉਹ ਹੁਣ ਸਾਹਿਬ ਕਾਂਸ਼ੀ ਰਾਮ, ਸੰਸਥਾਪਕ DS4 ਬਾਮਸੇਫ ਔਰ ਬਹੁਜਨ ਸਮਾਜ ਪਾਰਟੀ ਔਰ ਬਾਬਾ ਸਾਹਿਬ ਸਾਡੇ ਸਾਰਿਆਂ ਦੇ, ਸਾਡੇ ਪਿਤਾਮਾ, ਜਿਨ੍ਹਾਂ ਦੇ ਕਰਕੇ ਸਾਡੀ ਹੋਂਦ ਆ, ਉਹਨਾਂ ਨੂੰ ਜਿਹੜੀ ਸ਼ਰਧਾ ਸੁਮਨ ਭੇਟ ਕਰਨਗੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਐਮਐਲਏ ਨਵਾਂ ਸ਼ਹਿਰ ਨਛੱਤਰਪਾਲ ਜੀ, ਸਾਰੀ ਸੂਬਾਈ ਲੀਡਰਸ਼ਿਪ, ਸਾਰੇ ਬਾਬਾ ਸਾਹਿਬ ਔਰ ਸਾਹਿਬ ਕਾਂਸ਼ੀ ਰਾਮ ਜੀ ਦੀ ਸਟੈਚੂ ਅੱਗੇ ਜਿਹੜਾ ਫੁੱਲ ਮਾਲਾਵਾਂ ਭੇਟ, ਸ਼ਰਧਾ ਦੇ ਫੁੱਲ ਭੇਟ ਕਰਨਗੇ ਔਰ ਉਸ ਤੋਂ ਬਾਅਦ ਆਪਾਂ ਜਿਹੜਾ ਆਪਣਾ ਜਿਹੜਾ ਮਿਸ਼ਨਰੀ ਸਿੰਗਰ ਹੈ, ਉਹ ਆਪਣਾ ਗੀਤ ਪੇਸ਼ ਕਰਨਗੇ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਸਾਡੀ ਸਾਰੀ ਹੀ ਸੂਬਾਈ ਲੀਡਰਸ਼ਿਪ ਬਾਬਾ ਸਾਹਿਬ।
ਬਾਬਾ ਸਾਹਿਬ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ, ਜਿਨ੍ਹਾਂ ਦੀ ਰਹਿਨੁਮਾਈ ਕਰਕੇ, ਜਿਨ੍ਹਾਂ ਦੇ ਸੰਘਰਸ਼ ਕਰਕੇ, ਜਿਨ੍ਹਾਂ ਨੇ ਸਾਰਾ ਕੁਝ ਆਪਣਾ ਸਾਡੇ ਲਈ ਵਾਰਿਆ, ਉਹਨਾਂ ਕਰਕੇ ਅੱਜ ਆਪਾਂ ਸਾਡੀ ਹੋਂਦ ਦੇ ਅਸੀਂ ਆਹ ਦਿਨ ਦੇਖ ਰਹੇ ਹਾਂ।
ਉਹ ਬਣਾ ਲਾ ਸ਼ਾਟ, ਸ਼ਾਟ ਬਣਾ ਲਾ, ਉਧਰ ਹੋ ਕੇ ਮੈਂ ਵੀ ਪਾ ਲੂੰਗਾ।
ਔਰ ਸਾਹਿਬ ਕਾਂਸ਼ੀ ਰਾਮ ਜੀ ਦੀ ਬਰਸੀ ਦੇ ਮੌਕੇ, ਪਰਿਨਿਰਵਾਣ ਦਿਵਸ ਦੇ ਮੌਕੇ ਤੇ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਫਿਲੌਰ ਦੇ ਵਿੱਚ ਸੂਬਾ ਪੱਧਰੀ ਤਖਤ ਬਦਲ ਦੋ ਤਾਜ ਬਦਲ ਦੋ ਰੈਲੀ ਜਿਹੜੀ ਰੱਖੀ ਗਈ ਅੱਜ, ਇਹਦੇ ਵਿੱਚ ਤੁਸੀਂ ਲੱਖਾਂ ਦੇ ਹਿਸਾਬ ਨਾਲ ਇੱਥੇ ਪਹੁੰਚੇ ਆ।
ਤੈਨੂੰ ਕਿਹਾ ਸ਼ਾਟ ਬਣਾ ਲਾ ਫੁੱਲ ਪਾਉਣਿਆਂ ਦਾ।
ਅਸੀਂ ਤੁਹਾਨੂੰ ਸਾਰਿਆਂ ਨੂੰ ਪਾਰਟੀ ਵੱਲੋਂ ਜੀ ਆਇਆਂ ਆਖਦੇ ਆ। ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਸ ਤਰ੍ਹਾਂ ਪੰਡਾਲ ਪੰਡਾਲ ਤੋਂ ਇੰਨੇ ਹੀ ਦੁੱਗਣੇ ਬਾਹਰ ਵੀ ਔਰ ਸੜਕਾਂ ਤੇ ਵੀ 4-5 ਕਿਲੋਮੀਟਰ ਦੂਰ ਜਿਹੜਾ ਜਾਮ ਲੱਗਾ ਆ। ਇਸ ਕਰਕੇ ਕਿਉਂਕਿ ਬਹੁਜਨ ਸਮਾਜ ਪਾਰਟੀ ਵੱਲੋਂ ਮਾਰਚ ਜਿਹੜਾ ਟੈਂਟ ਵਾਲੇ ਆਪਣੇ ਸਾਥੀ ਉਹਨਾਂ ਨੂੰ ਬੇਨਤੀ ਆ ਵੀ ਪਿੱਛੇ ਜਿਹੜੀਆਂ ਕੁਰਸੀਆਂ ਲਗਾਈਆਂ ਜਾਣ। 15 ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਵਸ ਦੇ ਮੌਕੇ ਤੇ ਫਗਵਾੜੇ ਦੇ ਵਿੱਚ ਪੰਜਾਬ ਸੰਭਾਲੋ ਮੁਹਿੰਮ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਬੀਰ ਸਾਹਿਬ ਜੀ ਦੀ ਅਗਵਾਈ ਸ਼ੁਰੂ ਕੀਤੀ ਗਈ ਸੀਗੀ। ਔਰ ਇਸ ਦਾ ਜੋ ਭਰਵਾਂ ਹੁੰਗਾਰਾ ਜਿਹੜਾ ਬਹੁਜਨ ਸਮਾਜ ਪਾਰਟੀ ਨੂੰ ਜਿਹੜਾ ਪੂਰੇ ਪੰਜਾਬ ਦੇ ਜਿਹੜੇ ਸਾਰੇ ਵਰਗਾਂ ਵੱਲੋਂ ਜਿਹੜਾ ਮਿਲ ਰਿਹਾ ਹੈਗਾ ਆ, ਉਹਦਾ ਵੀ ਅਸੀਂ ਧੰਨਵਾਦੀ ਹਾਂ। ਪਰ ਮੈਂ ਹੁਣ ਬੇਨਤੀ ਕਰਦਾ ਬਈ ਇੱਕ ਮਿੰਟ ਲਈ ਸੂਬੇ ਦੇ ਜਨਰਲ ਸੈਕਟਰੀ ਲਾਲਚੰਦ ਔਜਲਾ ਜੀ ਆਪਣੀ ਗੱਲ ਰੱਖਣਗੇ। ਲਾਲਚੰਦ ਔਜਲਾ ਜੀ। ਹਾਂਜੀ, ਲਾਲਚੰਦ ਔਜਲਾ ਜੀ ਸੂਬਾ ਜਨਰਲ ਸੈਕਟਰੀ ਹਲਕਾ ਫਿਲੌਰ ਤੋਂ ਸਾਡੇ ਸਾਥੀ ਆ। ਇਹ ਤਾਂ ਨਹੀਂ, ਇੱਕ ਇੱਕ ਮਿੰਟ ਲਈ ਹਾਜ਼ਰੀ ਲਾਉਣਗੇ। ਉਹਨਾਂ ਤੋਂ ਬਾਅਦ ਗੁਰਮੇਲ ਚੁੰਬਰ ਜੀ ਸੂਬਾ ਜਨਰਲ ਸੈਕਟਰੀ ਆਪਣੀ ਹਾਜ਼ਰੀ ਲਗਾਉਣਗੇ। ਲਾਲਚੰਦ ਔਜਲਾ ਜੀ।
ਬਾਮਸੇਫ ਡੀਐਸਪੁਰ ਬਹੁਜਨ ਸਮਾਜ ਪਾਰਟੀ ਦੇ ਜਨਮਦਾਤਾ ਹੈ ਮਾਨਯਵਰ ਸਾਹਿਬ ਸ੍ਰੀ ਕਾਂਸ਼ੀ ਰਾਮ ਸਾਹਿਬ ਜੀ ਦੇ ਮਹਾਪਰਿਨਿਰਵਾਣ ਦਿਵਸ ਦੇ ਸੰਬੰਧ ਦੇ ਅੰਦਰ ਅੱਜ ਸੂਬਾ ਪੱਧਰੀ ਰੈਲੀ ਵਿਧਾਨ ਸਭਾ ਹਲਕਾ ਫਿਲੌਰ ਦੇ ਅੰਦਰ ਤਖਤ ਬਦਲ ਦਿਓ ਤਾਜ ਬਦਲ ਦਿਓ ਬੈਨਰ ਦੇ ਥੱਲੇ ਕੀਤੀ ਜਾ ਰਹੀ ਹੈ। ਤੋ ਇਸ ਰੈਲੀ ਦੇ ਮੁੱਖ ਮਹਿਮਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਤ੍ਰਿਪੁਰੀ ਸਾਹਿਬ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਡਾਕਟਰ ਨਛੱਤਰਪਾਲ ਜੀ, ਕੋਆਰਡੀਨੇਟਰ ਬਹੁਜਨ ਸਮਾਜ ਪਾਰਟੀ ਪੰਜਾਬ ਔਰ ਐਮਐਲਏ ਹਲਕਾ ਨਵਾਂਸ਼ਹਿਰ, ਉਹਨਾਂ ਦੇ ਨਾਲ ਤੀਰਥ ਰਾਜਪੁਰਾ ਜੀ, ਕੋਆਰਡੀਨੇਟਰ ਬਸਪਾ ਪੰਜਾਬ, ਕੁਲਦੀਪ ਸੰਦੂਰਕਰ ਜੀ, ਕੋਆਰਡੀਨੇਟਰ ਬਸਪਾ ਪੰਜਾਬ, ਹੋਰ ਸਾਰੀ ਸਟੇਟ ਦੀ ਸਮੁੱਚੀ ਲੀਡਰਸ਼ਿਪ ਔਰ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਆਏ ਬਹੁਜਨ ਸਮਾਜ ਪਾਰਟੀ ਦੇ ਸਾਰੇ ਸਤਿਕਾਰਯੋਗ ਸਾਥੀਓ, ਕਿਉਂਕਿ ਅੱਜ ਆਪਾਂ ਮਾਨਯਵਰ ਸਾਹਿਬ ਕਾਂਸ਼ੀ ਰਾਮ ਸਾਹਿਬ ਜੀ ਦਾ 19ਵਾਂ ਮਹਾਪਰਿਨਿਰਵਾਣ ਦਿਵਸ ਮਨਾਉਣ ਵਾਸਤੇ ਇਕੱਤਰ ਹੋਏ ਹੈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀ ਇਸ ਭਾਰਤ ਦੇ ਅੰਦਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਸੰਘਰਸ਼ ਨੂੰ ਮੰਜ਼ਿਲ ਤੱਕ ਪਹੁੰਚਾਉਣ ਵਾਸਤੇ ਸਮਰਪਿਤ ਕੀਤੀ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਸੁਪਨਾ ਸੀ ਕਿ ਇਸ ਭਾਰਤ ਦੇ ਅੰਦਰ ਬਹੁਜਨਾਂ ਦਾ ਦੇਸ਼ ਦੇ ਉੱਤੇ ਰਾਜ ਹੋਵੇ। ਉਸ ਰਾਜ ਦੀ ਸਥਾਪਤੀ ਵਾਸਤੇ ਕਾਂਸ਼ੀ ਰਾਮ ਸਾਹਿਬ ਨੇ 40 ਸਾਲ ਦੇ ਲਗਭਗ ਜਿਹੜਾ ਸੰਘਰਸ਼ ਕੀਤਾ ਹੈ ਔਰ ਉਹਨਾਂ ਨੇ ਸਮਾਜ ਦੇ ਸਾਹਮਣੇ ਪੱਖ ਰੱਖਿਆ ਕਿ ਭਾਰਤ ਦੇ ਅੰਦਰ ਜਾਤਾਂ ਵਿੱਚ ਤੋੜੇ ਹੋਏ ਲੋਕਾਂ ਨੂੰ ਬਹੁਜਨ ਸਮਾਜ ਪਾਰਟੀ ਵੱਲੋਂ ਜਾਤੀ ਤੋੜੋ ਸਮਾਜ ਜੋੜੋ ਦੇ ਬੈਨਰ ਦੇ ਥੱਲੇ ਜੋ ਭਾਰਤ ਦੇ ਵਿੱਚ ਸੰਘਰਸ਼ ਵਿੱਢਿਆ ਸੀ, ਅੱਜ ਬਹੁਤ ਸਾਰੀਆਂ ਜਾਤਾਂ ਅੱਜ ਬਹੁਜਨ ਸਮਾਜ ਪਾਰਟੀ ਦੇ ਪਲੇਟਫਾਰਮ ਦੇ ਉੱਤੇ ਇਕੱਠੀਆਂ ਹੋਈਆਂ ਔਰ ਜਿਨ੍ਹਾਂ ਨੇ ਇਸ ਦੇਸ਼ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਸੁਪਨਿਆਂ ਦਾ ਭਾਰਤ ਬਣਾਉਣ ਵਿੱਚ ਅੱਜ ਸੰਘਰਸ਼ ਕਰ ਰਹੇ ਨੇ। ਇਸ ਕਰਕੇ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੀ ਅਗਵਾਈ ਦੇ ਅੰਦਰ 15 ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਸਾਹਿਬ ਦੇ ਜਨਮ ਦਿਨ ਦੇ ਮੌਕੇ ਤੇ ਪੰਜਾਬ ਦੇ ਲੋਕਾਂ ਨੂੰ ਆਪਣਾ ਪ੍ਰੋਗਰਾਮ ਦਿੱਤਾ, ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ, ਕਿ 78 ਸਾਲਾਂ ਦੇ ਅੰਦਰ ਪੰਜਾਬ ਵਿੱਚ ਬਣੀਆਂ ਸਰਕਾਰਾਂ ਨੇ ਪੰਜਾਬ ਦੇ ਲੋਕਾਂ ਨੂੰ ਲੁੱਟਿਆ, ਕੁੱਟਿਆ, ਤਸ਼ੱਦਦ ਕੀਤਾ ਤੇ ਉਹਨਾਂ ਨੂੰ ਸੱਦਾ ਦਿੱਤਾ ਕਿ ਜੇ ਇਹ ਬਣੀਆਂ ਸਰਕਾਰਾਂ ਨੇ ਤੁਹਾਡਾ ਮਾਨ ਸਨਮਾਨ ਨਹੀਂ ਕੀਤਾ, ਆਓ 2027 ਦੇ ਅੰਦਰ ਬਹੁਜਨ ਸਮਾਜ ਪਾਰਟੀ ਨੂੰ ਮੌਕਾ ਦਿਓ। ਔਰ 2027 ਦੇ ਅੰਦਰ ਜਿਵੇਂ ਉੱਤਰ ਪ੍ਰਦੇਸ਼ ਦੇ ਅੰਦਰ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਨੇ ਉੱਥੇ ਗਰੀਬ ਲੋਕਾਂ ਦੀ ਤਕਦੀਰ ਨੂੰ ਬਦਲਿਆ, ਲੋਕਾਂ ਨੂੰ ਆਰਥਿਕ ਤੌਰ ਦੇ ਉੱਤੇ ਮਜ਼ਬੂਤ ਕੀਤਾ, ਆਪਣੇ ਪੈਰਾਂ ਤੇ ਖੜੇ ਕੀਤਾ ਹੈ ਔਰ ਜਿਹੜੇ ਜ਼ੁਲਮ ਜ਼ਿਆਦਤੀਆਂ ਕਰਨ ਵਾਲੇ ਗੁੰਡੇ ਲੋਕ ਸੀ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ। ਔਰ 2027 ਦੇ ਅੰਦਰ ਅਗਰ ਤੁਸੀਂ ਬਹੁਜਨ ਸਮਾਜ ਪਾਰਟੀ ਨੂੰ ਆਪਾਂ ਪੰਜਾਬ ਦੇ ਲੋਕ ਸਰਕਾਰ ਬਣਾਉਂਦੇ ਨੇ, ਇਸ ਕਰਕੇ ਪੰਜਾਬ ਦੇ ਵਿੱਚ ਵੀ ਜਿਹੜਾ ਨਸ਼ਾ ਅੱਜ ਤੱਕ ਸਾਰੀਆਂ ਸਰਕਾਰਾਂ ਬੰਦ ਨਹੀਂ ਕਰ ਸਕੀਆਂ, ਬਹੁਜਨ ਸਮਾਜ ਪਾਰਟੀ ਸਰਕਾਰ ਬਣਨ ਦੇ ਉੱਤੇ ਨਸ਼ਿਆਂ ਦਾ ਕੋਹੜ ਖਤਮ ਕਰੇਗੀ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਗੀ ਔਰ ਜਿਹੜੀ ਮਿਆਰੀ ਸਿੱਖਿਆ ਦਾ ਪ੍ਰਬੰਧ ਕਰੇਗੀ, ਮਿਆਰੀ ਸਿਹਤ ਸਹੂਲਤਾਂ ਦਾ ਪ੍ਰਬੰਧ ਕਰੇਗੀ। ਅੱਜ ਦੇ ਇਸ ਮੌਕੇ ਤੇ ਅਸੀਂ ਬਾਬਾ ਮਾਨਯਵਰ ਸਾਹਿਬ ਸ੍ਰੀ ਕਾਂਸ਼ੀ ਰਾਮ ਸਾਹਿਬ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਉੱਥੇ ਅੱਜ ਸੰਕਲਪ ਕਰਦੇ ਹਾਂ ਕਿ 2027 ਦੇ ਅੰਦਰ ਕਾਂਸ਼ੀ ਰਾਮ ਸਾਹਿਬ ਦੇ ਸੁਪਨਿਆਂ ਦੀ ਸਰਕਾਰ ਜਿਹੜੀ ਆ ਪੰਜਾਬ ਵਿੱਚ ਬਣਾਉਣ ਵਾਸਤੇ ਆਪਣਾ ਯੋਗਦਾਨ ਪਾਵਾਂਗੇ। ਇਹਨਾਂ ਕੁਝ ਕਹਿੰਦਾ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ, ਸੁਣਤੀ ਦਾ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਓਕੇ ਭਾਜੀ, ਓਕੇ।
ਹੈਲੋ, ਹਾਂਜੀ ਬਲਵਿੰਦਰ ਜੀ, ਧੰਨਵਾਦ।
ਉਹ ਕਹਿੰਦੇ ਲਾਈਵ ਸਾਈਡ ਤੋਂ ਬਣਾਓ, ਕੋਈ ਨਹੀਂ।
ਵੱਡੀ ਸਟੇਜ ਦੀਆਂ ਜਿਹੜੀਆਂ ਅਨਾਉਂਸਮੈਂਟ ਉਹ ਵੀ ਹੁੰਦੀਆਂ ਰਹਿਣੀਆਂ, ਉਹ ਵੀ ਆਪਾਂ ਗੌਰ ਕਰਨੀ ਆ। ਤੇ ਉਸ ਸਟੇਜ ਨੂੰ ਬੇਨਤੀ ਆ ਵੀ ਇਸ ਸਟੇਜ ਤੋਂ ਜਦੋਂ ਕੋਈ ਕਲਾਕਾਰ ਬੋਲਦਾ ਹੋਵੇ, ਉਹਨੂੰ ਵਿੱਚ ਰੋਕਣਾ ਨਹੀਂ ਕਿਸੇ ਨੇ ਵੀ, ਕਿਉਂਕਿ ਅਸੀਂ 2 ਮਿੰਟ ਦੇ ਵਿੱਚ ਕਲਾਕਾਰ ਦਾ ਗੀਤ ਖਤਮ ਕਰ ਦੇਣਾ ਹੁੰਦਾ। ਇਹ ਉਹ ਕਲਾਕਾਰ ਹੈ ਜਿਨ੍ਹਾਂ ਨੇ ਬਹੁਜਨ ਲਹਿਰ ਦੇ ਵਾਸਤੇ ਦਿਨ ਰਾਤ ਇੱਕ ਕੀਤਾ ਹੋਇਆ। ਤੁਹਾਡੇ ਹੁਕਮਾਂ ਦੇ ਅਨੁਸਾਰ ਤਿੰਨ ਚਾਰ ਕਲਾਕਾਰ ਸਾਡੇ ਕੋਲ ਰਹਿ ਗਏ, ਇਹਨਾਂ ਨੇ 2-2 ਮਿੰਟ ਚ ਆਪਣੀ ਗੱਲ ਕਹਿ ਦੇਣੀ ਆ। ਜਨਰਲ ਨਿੰਮਾ ਜੀ ਵੀ ਆਏ ਆ, ਜੀ ਆਇਆਂ ਨੂੰ। ਉਧਰ ਰਤੂ ਰੰਧਾਵਾ ਜੀ ਆਸਟ੍ਰੇਲੀਆ ਤੋਂ, ਧੰਨਵਾਦ ਉਹਨਾਂ ਦਾ ਵੀ। ਆਜ਼ਾਦ ਸਾਹਿਬ ਕੈਨੇਡਾ ਤੋਂ, ਦਦਰਾਲ ਜੀ ਕੈਨੇਡਾ ਤੋਂ, ਉਹਨਾਂ ਵੱਲੋਂ ਵੀ ਰੈਲੀ ਵਾਸਤੇ ਮੈਸੇਜ ਆਇਆ, ਧੰਨਵਾਦ। ਹਾਂਜੀ, ਕਮਲ ਥੱਲੜ ਸਾਹਿਬ, ਉਹਨਾਂ ਵੱਲੋਂ ਵੀ ਮੈਸੇਜ ਆਇਆ, ਧੰਨਵਾਦ। ਆਓ ਜੀ, ਮੈਂ ਬੇਨਤੀ ਕਰਾਂ ਮਨੀ ਮਾਲਵਾ ਜੀ ਨੂੰ ਕਿ ਉਹ 2 ਮਿੰਟ ਦੇ ਵਿੱਚ ਹੀ ਆਪਣਾ ਗੀਤ ਖਤਮ ਕਰਨਾ ਹੈ, ਕਿਉਂਕਿ ਉਧਰੋਂ ਸਾਨੂੰ ਪ੍ਰਧਾਨ ਜੀ ਵੱਲੋਂ ਇਸ਼ਾਰਾ ਹੋ ਚੁੱਕਾ ਹੈ ਵੀ ਜਿਹੜੇ ਚਾਰ ਕਲਾਕਾਰ ਰਹਿੰਦੇ ਆ, ਇਹਨਾਂ ਨੇ 2-2 2.5 ਮਿੰਟ ਦੇ ਵਿੱਚ ਗੀਤ ਖਤਮ ਕਰਕੇ ਅਗਲੀ ਕਾਰਵਾਈ ਵਾਸਤੇ ਅਸੀਂ ਮੰਚ ਉਧਰ ਦੇ ਦੇਣਾ। ਤੋ ਧੰਨਵਾਦ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ ਹੋਣਾ ਦਾ, ਪ੍ਰਧਾਨ ਜੀ ਦਾ, ਨਛੱਤਰਪਾਲ ਜੀ ਦਾ। ਪ੍ਰਧਾਨਗੀ ਬਣਨ ਲੱਗੇ ਨੇ ਹੁਕਮ ਸੀ ਕਿ ਕਲਾਕਾਰਾਂ ਨੇ ਹਾਜ਼ਰੀ ਭਰਨੀ ਹੈ, ਸਾਰੇ ਪੰਜਾਬ ਦੇ ਮਿਸ਼ਨਰੀ ਕਲਾਕਾਰ ਆਏ ਆ। ਆਓ ਜੀ, ਮਨੀ ਮਾਲਵਾ।
Hello hello hello. ਹਾਂਜੀ, ਸਾਡੇ ਵਿਚਕਾਰ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਐਮਐਲਏ ਨਛੱਤਰਪਾਲ ਜੀ ਔਰ ਸਾਡੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਭੈਣ ਜੀ ਕੁਲਵੰਤ ਕੌਰ ਜੀ, ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਸੋ ਅੱਜ ਆਪਣੇ ਵੱਲੋਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਹਾਂਜੀ ਸ਼ਰਧਾ ਦੇ ਫੁੱਲ ਅਰਪਣ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਮਿਸ਼ਨ ਸੀ ਉਸ ਨੂੰ ਅੱਗੇ ਲੈ ਕੇ ਜਾਈਏ। ਸੋ ਪੇਸ਼ ਕਰਨ ਜਾ ਰਹੇ ਹਾਂ। ਸੋ ਭੈਣ ਭਰਾ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਆ। ਹਾਂਜੀ, ਉੱਥੇ ਭੈਣ ਭਰਾ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਆ। ਹਾਂਜੀ, ਮੇਲ ਤੇ ਫੀਮੇਲ ਦੀ ਆਵਾਜ਼ ਖੋਲ ਦੇ ਵੀਰੇ ਮਾੜੀ। ਸਾਊਂਡ ਵਾਲੇ ਵੀਰ ਨੂੰ ਬੇਨਤੀ। ਹੈਲੋ। ਹਾਂ, ਸਾਡੀ ਸੁੱਤੀ ਹੋਈ ਕੌਮ ਹੈ ਜਗਾਈ ਵੀਰੋ ਸਾਹਿਬ ਕਾਂਸ਼ੀ ਰਾਮ ਨੇ। ਸਾਡੀ ਸੁੱਤੀ ਹੋਈ ਕੌਮ ਹੈ ਜਗਾਈ ਵੀਰੋ ਸਾਹਿਬ ਕਾਂਸ਼ੀ ਰਾਮ ਨੇ।
ਸਾਡੀ ਸੁੱਤੀ ਹੋਈ ਕੌਮ ਹੈ ਜਗਾਈ, ਵੀਰੋ ਸਾਹਿਬ ਕਾਂਸ਼ੀ ਰਾਮ ਨੇ। ਸਾਡੀ ਸੁੱਤੀ ਹੋਈ ਕੌਮ ਹੈ ਜਗਾਈ, ਵੀਰੋ ਸਾਹਿਬ ਕਾਂਸ਼ੀ ਰਾਮ ਨੇ। ਸਾਡੀ ਸੁੱਤੀ ਪਈ, ਸਾਡੀ ਸੁੱਤੀ ਪਈ ਜ਼ਮੀਰ ਵੀ ਜਗਾਈ, ਸਾਡੀ ਸੁੱਤੀ ਪਈ ਜ਼ਮੀਰ ਵੀ ਜਗਾਈ, ਭੈਣੋ ਸਾਹਿਬ ਕਾਂਸ਼ੀ ਰਾਮ ਨੇ। ਸਾਡੀ ਸੁੱਤੀ ਪਈ ਜ਼ਮੀਰ ਵੀ ਜਗਾਈ, ਭੈਣੋ ਸਾਹਿਬ ਕਾਂਸ਼ੀ ਰਾਮ ਨੇ। ਸਾਡੀ ਸੁੱਤੀ ਹੋਈ ਕੌਮ ਹੈ ਜਗਾਈ, ਵੀਰੋ ਸਾਹਿਬ ਕਾਂਸ਼ੀ ਰਾਮ ਨੇ। ਸਾਡੀ ਸੁੱਤੀ ਹੋਈ ਕੌਮ ਹੈ ਜਗਾਈ, ਵੀਰੋ ਸਾਹਿਬ ਕਾਂਸ਼ੀ ਰਾਮ ਨੇ। ਸਾਡੀ ਸੁੱਤੀ ਪਈ ਜ਼ਮੀਰ ਵੀ ਜਗਾਈ, ਸਾਡੀ ਸੁੱਤੀ ਪਈ ਜ਼ਮੀਰ ਵੀ ਜਗਾਈ, ਭੈਣੋ ਸਾਹਿਬ ਕਾਂਸ਼ੀ ਰਾਮ ਨੇ। ਸਾਡੀ ਸੁੱਤੀ ਪਈ ਜ਼ਮੀਰ ਵੀ ਜਗਾਈ, ਭੈਣੋ ਸਾਹਿਬ ਕਾਂਸ਼ੀ ਰਾਮ ਨੇ। ਜਿਸ ਦੀ ਮਹਿਕ ਸਾਡੇ ਵਿਹੜਿਆਂ 'ਚ ਖਿੰਡ ਗਈ, ਉਹ ਜਿਸ ਦੀ ਮਹਿਕ ਸਾਡੇ ਵਿਹੜਿਆਂ 'ਚ ਖਿੰਡ ਗਈ, ਧੰਨ ਉਹ ਮਿੱਟੀ ਹੈ ਖਵਾਸਪੁਰ ਪਿੰਡ ਦੀ। ਸੋ ਮੇਰੇ ਬਾਈ ਜੀ ਸ਼ੋਕ ਸੂਰ ਜੀ ਜਿਨ੍ਹਾਂ ਦਾ ਲਿਖਿਆ ਹੋਇਆ ਗੀਤ, ਸੋ ਮੈਂ ਪਹਿਲਾਂ ਵੀ ਗਾ ਚੁੱਕੀ ਹਾਂ, ਸੋ ਲਾਈਵ ਹੋ ਕੇ ਦੇਖ ਰਹੇ ਨੇ। ਸੋ ਜਿਸ ਦੀ ਮਹਿਕ ਸਾਡੇ ਵਿਹੜਿਆਂ 'ਚ ਖਿੰਡ ਗਈ, ਧੰਨ ਉਹ ਮਿੱਟੀ ਹੈ ਖਵਾਸਪੁਰ ਪਿੰਡ ਦੀ, ਧੰਨ ਉਹ ਮਿੱਟੀ ਹੈ ਖਵਾਸਪੁਰ ਪਿੰਡ ਦੀ। ਚੱਕ ਢੇਰਿਆਂ ਨੂੰ, ਚੱਕ ਢੇਰਿਆਂ ਨੂੰ ਕੀਤੀ ਰਿਸ਼ਤਾਈ, ਵੀਰੋ ਸਾਹਿਬ ਕਾਂਸ਼ੀ ਰਾਮ ਨੇ। ਸਾਡੀ ਸੁੱਤੀ ਹੋਈ ਕੌਮ ਹੈ ਜਗਾਈ, ਵੀਰੋ ਸਾਹਿਬ ਕਾਂਸ਼ੀ ਰਾਮ ਨੇ। ਸੋ ਸਾਡੇ ਸ਼੍ਰੀ ਸੰਤ ਰਾਮ ਦੇ ਬੱਲੀਆਂ ਸੋਨਲ ਜੀ, ਸਾਡੇ ਆਂਟੀ ਜੀ ਵੱਲੋਂ ਬਹੁਤ ਬਹੁਤ ਮਾਣ, ਸ਼ੁਕਰੀਆ। ਸੋ ਜੀ ਆਪਣੇ ਹੀ ਪੈਰਾਂ ਉੱਤੇ ਫੜ ਕੇ ਸੀ ਖੜਿਆ, ਆਪਣੇ ਹੀ ਪੈਰਾਂ ਉੱਤੇ ਫੜ ਕੇ ਸੀ ਖੜਿਆ, ਨੌਕਰੀ ਦੌਰਾਨ ਬਾਬਾ।
ਸਾਹਿਬ ਨੂੰ ਸੀ ਪੜ੍ਹਿਆ, ਨੌਕਰੀ ਦੌਰਾਨ ਬਾਬਾ ਸਾਹਿਬ ਨੂੰ ਸੀ ਪੜ੍ਹਿਆ। ਜਿਹਨੇ ਭਾਨੇ ਦੀ ਇਹ ਗੱਲ ਅਜਮਾਈ, ਜਿਹਨੇ ਭਾਨੇ ਦੀ ਇਹ ਗੱਲ ਅਜਮਾਈ, ਭੈਣੇ ਸਾਹਿਬ ਕਾਂਸ਼ੀ ਰਾਮ ਨੇ ਸਾਡੀ ਸੁੱਤੀ ਹੋਈ ਕੌਮ ਹੈ ਜਗਾਈ। ਭੈਣੇ ਸਾਹਿਬ ਕਾਂਸ਼ੀ ਰਾਮ ਨੇ ਸਾਡੀ ਸੁੱਤੀ ਪਈ ਜ਼ਮੀਰ ਵੀ ਜਗਾਈ। ਭੈਣੇ ਸਾਹਿਬ ਕਾਂਸ਼ੀ ਰਾਮ ਨੇ। ਕਿਹਨੇ ਦਿੱਤੀ ਵੋਟ, ਕਿੰਨੀ ਤਾਕਤ ਹੈ ਇਸ ਦੀ? ਸਾਡੇ ਮੈਡਮ ਬਲਜੀਤ ਵਰਕ ਜੀ, ਕਿਆ ਬਾਤ, ਬਹੁਤ ਮਾਣ। ਸੋ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲੇ ਤੋਂ ਬਹੁਤ ਮਾਣ ਬੀਬੀ ਮਹਿੰਦਰਪਾਲ ਜੀ, ਰਿਸ਼ਪਾਲ ਗਾਲਬ ਸਾਡੇ ਬਾਈ ਜੀ। ਸੋ ਕਿਹਦਾ ਕਿਹਦਾ ਨਾਮ ਬੋਲੀਏ, ਮੇਰੇ ਲਈ ਸਤਿਕਾਰਯੋਗ ਅੱਗੇ ਸਮੇਂ ਦਾ ਹੁੰਦੀ। ਕਿਹਨੇ ਦਿੱਤੀ ਵੋਟ, ਕਿੰਨੀ ਤਾਕਤ ਹੈ ਇਸ ਦੀ? ਕਿਹੜੇ ਸਾਡੇ ਵੈਰੀ, ਕਿਹੜੀ ਜੜ ਹੈ ਕਲੇਸ਼ ਦੀ? ਉਹ ਕਿਹੜੇ ਸਾਡੇ ਵੈਰੀ, ਕਿਹੜੀ ਜੜ ਹੈ ਕਲੇਸ਼ ਦੀ? ਇੰਨਾ ਦੱਸਿਆ ਕਿ ਹੁੰਦੀ ਐ ਸੱਚਾਈ, ਇੰਨਾ ਦੱਸਿਆ ਕਿ ਹੁੰਦੀ ਐ ਸੱਚਾਈ। ਵੀਰੋ ਸਾਹਿਬ ਕਾਂਸ਼ੀ ਰਾਮ ਨੇ ਸਾਡੀ ਸੁੱਤੀ ਹੋਈ ਕੌਮ ਹੈ ਜਗਾਈ। ਵੀਰੋ ਸਾਹਿਬ ਕਾਂਸ਼ੀ ਰਾਮ ਨੇ। ਸਾਈਕਲ ਤੇ ਚੱਲ ਬੜੀ, ਹਾਂ, ਸਾਈਕਲ ਤੇ ਚੱਲ ਬੜੀ ਕੀਤੀ ਸੀ ਤਪੱਸਿਆ, 1585 ਕੌਣ ਪੈਨ ਨਾਲ ਦੱਸਿਆ। ਸਾਈਕਲ ਤੇ ਚੱਲ ਬੜੀ ਕੀਤੀ ਸੀ ਤਪੱਸਿਆ, 1585 ਕੌਣ ਪੈਨ ਨਾਲ ਦੱਸਿਆ। ਅਸ਼ੋਕ ਸੂਦ ਨੇ ਕਲਮ ਚਲਾਈ, ਅਸ਼ੋਕ ਸੂਦ ਨੇ, ਅਸ਼ੋਕ ਸੂਦ ਨੇ ਕਲਮ ਚਲਾਈ। ਭੈਣੇ ਸਾਹਿਬ ਕਾਂਸ਼ੀ ਰਾਮ ਨੇ ਸਾਡੀ ਸੁੱਤੀ ਪਈ ਜ਼ਮੀਰ ਵੀ ਜਗਾਈ। ਵੀਰੋ ਸਾਹਿਬ ਕਾਂਸ਼ੀ ਰਾਮ ਨੇ ਸਾਡੀ ਸੁੱਤੀ ਪਈ ਜ਼ਮੀਰ ਵੀ ਜਗਾਈ। ਭੈਣੋ ਸਾਹਿਬ ਕਾਂਸ਼ੀ ਰਾਮ ਨੇ ਸਾਡੀ ਸੁੱਤੀ ਪਈ ਜ਼ਮੀਰ ਵੀ ਜਗਾਈ। ਸਾਡੀ ਸੁੱਤੀ ਪਈ ਜ਼ਮੀਰ ਵੀ ਜਗਾਈ। ਵੀਰੋ ਸਾਹਿਬ ਕਾਂਸ਼ੀ ਰਾਮ ਨੇ।